ਕਰ ਦੇਣਾ 2 ਮਿੰਟ ਬਾਅਦ।
ਨਹੀਂ, ਕੱਲ ਰਾਤ ਜਿਹੜੇ ਇਨਸੀਡੈਂਟ ਹੋਈ ਸੀ ਦੋ, ਜੇ ਇਨੀਸ਼ੀਅਲੀ ਆਪਾਂ ਗੱਲ ਕਰੀਏ, ਕੀ ਇਨਸੀਡੈਂਟਸ ਹੋਏ ਸੀਗੇ ਤੇ ਇਨਫੋਰਮੇਸ਼ਨ ਕੀ ਸੀ ਪੁਲਿਸ ਕੋਲ ਸਰ?
ਜੀ। ਜੀ। ਬੇਸਿਕਲੀ ਰਾਤ ਜਿਹੜੇ ਦੋ incident, separate firing incident Patiala 'ਚ ਰਿਪੋਰਟ ਹੋਏ ਸੀਗੇ, ਡਿਸਟ੍ਰਿਕਟ ਪਟਿਆਲਾ 'ਚ।
ਜੀ ਜੀ ਜੀ
ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ 12:30 ਦੇ ਕਰੀਬ, ਜਿਹਦੇ 'ਚ ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ।
ਜੀ ਜੀ ਜੀ
ਉਸ ਤੋਂ ਬਾਅਦ ਇੱਕ ਇੰਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਸੀਗਾ Rajpura ਵਿੱਚ।
ਜੀ।
ਨਲਾਸ ਰੋਡ ਤੇ ਇੱਕ ਠੇਕਾ ਹੈਗਾ, ਠੇਕੇ ਤੋਂ ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ 'ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ, ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ, ਬਟ ਅੰਡਰ ਟਰੀਟਮੈਂਟ ਹੈ।
ਓਕੇ
ਤੋ immediately responding to that information, ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ ਤਾਂ ਉਹਦੇ ਅਸੀਂ ਵਾਸਤੇ ਅਸੀਂ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ, ਉਹਨਾਂ ਦੀ ਕਮਾਂਡ ਹੇਠ।
ਜੀ ਜੀ।
ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ।
ਜੀ।
ਤੋ ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਇਹਨਾਂ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ ਜਿਹੜੇ ਦੋ ਵਿਅਕਤੀ ਨੇ। ਤਾਂ ਰਿਸਪੋਂਡਿੰਗ ਟੂ that information ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ। ਤੋ ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ ਸ਼ੇਅਰ ਕਰ
ਸਰ, ਦੀਪਕ ਹੈ ਜਾਂ ਰਮਨਦੀਪ ਹੈ? ਇਹ ਦੋ ਜਿਹੜੇ ਹੈਗੇ ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
ਓਕੇ।
ਸਰ, ਲੋਕਲਾਈਟਸ ਨੇ ਕਿ ਕਿਤੇ ਬਾਹਰ ਦੇ?
ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ। ਤੋਂ ਆਇਡੈਂਟੀਫਾਈ ਹੋਏ ਆ ਤੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈ।
ਸਰ, ਰੈਫਰ ਕਿੱਥੇ? ਐਸਪੀ ਸਾਹਿਬ, ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ? ਹੁਣ ਤੱਕ ਦੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ, ਇਹਨਾਂ ਕੋਲੋਂ ਇਲੀਗਲ ਪਿਸਟਲ ਵੀ ਸੀਗੇ, ਕਿਹੜੀ ਗੈਂਗ ਤੋਂ ਇਹ ਜਿਹੜੇ ਕਿਹੜੇ ਗੈਂਗਸਟਰ ਦੇ ਜਿਹੜੇ ਨਾਲ ਜੁੜੇ ਹੋਏ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ। ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ। ਤਾਂ ਸਾਡੇ ਇਹਦੇ ਚ ਦੋ ਮੈਸੇਜ ਨੇ ਬੇਸਿਕਲੀ, ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ, ਉਹਦੇ ਚ ਸਾਡੇ ਦੋ ਮੈਸੇਜ ਨੇ। First message is for public ਕਿ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ to ensure safety and security of public. So second stern warning ਜਾਂ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਲੀਮੈਂਟਸ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਸਖਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ।
ਪਾਸਟ ਰਿਕਾਰਡ ਕੁਝ ਰਿਹਾ ਇਹਨਾਂ ਦਾ ਕਿ ਹਲੇ ਤੱਕ ਕੋਈ ਜਾਣਕਾਰੀ ਮਿਲੀ ਹੋਵੇ?
ਹਜੇ ਤੱਕ
ਉਹ ਇਨਵੈਸਟੀਗੇਸ਼ਨ ਦੇ
ਸਰ, ਰੈਫਰ ਕਿੱਥੇ ਜਾ ਰਿਹਾ ਸਰ? ਰੈਫਰ ਕਿੱਥੇ ਕੀਤਾ ਜਾ ਰਿਹਾ ਇਹਨਾਂ ਨੂੰ?
ਇਹ ਹਸਪੀਟਲ ਵਾਲੇ ਬੈਟਰ।
ਸਰ, ਗੋਲੀ ਕਿਹਨੂੰ ਲੱਗੀ ਹੈ? ਗੋਲੀ
ਦੀਪਕ ਨੂੰ ਲੱਗੀ ਹੈ ਸਰ ਗੋਲੀ?
ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ।
ਦੀਪਕ।
ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ, ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਉਹ
ਯੋਗੀ ਸਰ, ਇੱਕ ਹੋਰ ਸਵਾਲ ਹੈ ਅਹਿਮ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀਏ ਆਪਾਂ?
ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ, ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕੰਸਰਨ ਥਾਣਿਆਂ ਨਾਲ, ਜਿਹੜੇ ਥਾਣੇ ਨਾਲ ਸੰਬੰਧਿਤ ਨੇ, ਉੱਥੋਂ ਪਤਾ ਕੀਤਾ ਜਾਵੇਗਾ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਜਿਹੜੇ ਪੁਰਾਣੇ ਦਰਜ ਹੈਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਤੋਂ ਹੈ ਕਿ ਇੱਕ ਜਲੰਧਰ ਤੋਂ ਹੈ, ਤੇ ਉੱਥੇ ਵੀ ਕੁਝ ਕ੍ਰਾਸ ਚੈੱਕ ਕੀਤਾ ਜਾ ਰਿਹਾ, ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਇਸ ਤਰੀਕੇ ਨਾਲ ਕੋਈ
ਪਾਰਟ ਆਫ ਇਨਵੈਸਟੀਗੇਸ਼ਨ ਡੈਫੀਨਿਟਲੀ ਇਹ ਕੀਤਾ ਜਾਏਗਾ।